ਆਦਿ ਕਾਲ ਤੋਂ ਹੀ ਮਨੁੱਖ ਆਪਣੇ ਸਰੀਰ ਨੂੰ ਸੁਡੌਲ ਤੇ ਤੰਦਰੁਸਤ ਰੱਖਣ ਲਈ ਕਿਰਿਆਵਾਂ ਕਰਦਾ ਆਇਆ ਹੈ। ਦੁਨੀਆ ਦੇ ਪ੍ਰਾਚੀਨ ਤੇ ਮਹਾਨ ਗ੍ਰੰਥ ਵੀ ਇਸ ਗੱਲ ਦੀ ਗਵਾਹੀ ਭਰਦੇ ਹਨ ਕਿ ਮਨੁੱਖ ਨੇ ਸਰੀਰ ਨੂੰ ਤੰਦਰੁਸਤ ਰੱਖਣ ਲਈ ਸਮੇਂ-ਸਮੇਂ 'ਤੇ ਯੋਗਿਕ ਕਿਰਿਆਵਾਂ ਅਤੇ ਕਸਰਤਾਂ ਦਾ ਸਹਾਰਾ ਲਿਆ ਹੈ। ਯੋਗ ਸੰਸਕ੍ਰਿਤ ਦੇ ਸ਼ਬਦ ਯੁੰਜ ਤੋਂ ਲਿਆ ਗਿਆ ਹੈ, ਜਿਸ ਦਾ ਅਰਥ ਹੈ ਜੋੜਨਾ। ਪ੍ਰਾਚੀਨ ਕਾਲ 'ਚ ਰਿਸ਼ੀ ਮੁਨੀ ਅਤੇ ਤਪਸਵੀ ਵੀ ਯੋਗ ਰਾਹੀਂ ਹੀ ਆਪਣੀ ਆਤਮਾ ਨੂੰ ਪਰਮਾਤਮਾ ਨਾਲ ਜੋੜਨ ਦਾ ਮਾਧਿਅਮ ਮੰਨਦੇ ਰਹੇ ਹਨ। ਤਕਰੀਬਨ 3000 ਸਾਲ ਪਹਿਲਾਂ ਮਹਾਰਿਸ਼ੀ ਪਤੰਜਲੀ ਨੇ ਯੋਗ ਸੂਤਰ ਨਾਮਕ ਕਿਤਾਬ ਲਿਖੀ ਸੀ, ਜਿਸ 'ਚ ਉਸਨੇ ਅਸ਼ਟਾਂਗ ਯੋਗ ਬਾਰੇ ਲਿਖਿਆ ਹੈ, ਜੋ ਮਨੁੱਖ ਦੀ ਜ਼ਿੰਦਗੀ ਵਿੱਚ ਬਹੁਤ ਲਾਹੇਵੰਦ ਹੈ। ਇਸ ਵਿਚਲੇ 8 ਅੰਗ ਮਨੁੱਖ ਨੂੰ ਪਾਕ ਸਾਫ਼ ਜ਼ਿੰਦਗੀ ਜਿਉਣ ਦੀ ਕਲਾ ਸਿਖਾਉਂਦੇ ਹਨ। ਯੋਗ ਦਿਵਸ ਮਨਾਉਣ ਦੇ ਉਦੇਸ਼। ਵਿਸ਼ਵ ਯੋਗ ਦਿਵਸ ਨੂੰ ਮਨਾਉਣ ਦਾ ਉਦੇਸ਼ ਪੂਰੀ ਦੁਨੀਆ ਨੂੰ ਯੋਗਾ ਦੇ ਮਹੱਤਵ ਤੋਂ ਜਾਣੂ ਕਰਵਾਉਣਾ ਹੈ। ਇਸ ਸੰਬੰਧੀ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਸੰਯੁਕਤ ਰਾਸ਼ਟਰ 'ਚ ਪ੍ਰਸਤਾਵ ਰੱਖਿਆ ਗਿਆ ਸੀ। ਯੋਗ ਨੂੰ ਸੰਯੁਕਤ ਰਾਸ਼ਟਰ ਸੰਘ ਨੇ 2015 ਵਿੱਚ ਮਾਨਤਾ ਦਿੰਦਿਆਂ 21 ਜੂਨ ਨੂੰ ਅੰਤਰਰਾਸ਼ਟਰੀ ਯੋਗ ਦਿਵਸ ਐਲਾਨਿਆ ਸੀ। ਇਸ ਤੋਂ ਬਾਅਦ ਹਰ ਸਾਲ ਇਹ ਦਿਨ 21 ਜੂਨ ਨੂੰ ਵਿਸ਼ਵ ਯੋਗ ਦਿਵਸ ਵਜੋਂ ਮਨਾਇਆ ਜਾਂਦਾ ਹੈ। UNO ਵੱਲੋਂ 21 ਜੂਨ ਨੂੰ ਵਿਸ਼ਵ ਯੋਗ ਦਿਵਸ ਵਜੋਂ ਮਾਨਤਾ ਦੇਣ ਕਾਰਨ ਯੋਗਾ ਦੀ ਕੌਮਾਂਤਰੀ ਪੱਧਰ 'ਤੇ ਪਛਾਣ ਬਣਨ 'ਚ ਕਾਫੀ ਮਦਦ ਮਿਲੀ ਹੈ ਤੇ ਕਰੋੜਾਂ ਲੋਕ ਯੋਗ ਪ੍ਰਣਾਲੀ ਤੋਂ ਪ੍ਰਭਾਵਿਤ ਹੋ ਕੇ ਇਸ ਨੂੰ ਆਪਣੇ ਰੋਜ਼ਾਨਾ ਜੀਵਨ 'ਚ ਅਪਣਾਉਣ ਲੱਗ ਪਏ ਹਨ। ਮਸ਼ੀਨਾਂ ਦੇ ਗੁਲਾਮ ਹੋਏ ਲੋਕ। ਯੋਗ ਦੁਨੀਆ ਦੀ ਜਿੱਥੇ ਪ੍ਰਾਚੀਨ ਸੱਭਿਅਤਾ ਹੈ, ਉੱਥੇ ਹੀ ਇਹ ਆਧੁਨਿਕ ਕਾਲ 'ਚ ਵੀ ਦੁਨੀਆ ਦੇ ਕੋਨੇ-ਕੋਨੇ ਵਿੱਚ ਪ੍ਰਸਿੱਧ ਹੋ ਚੁੱਕੀ ਹੈ। ਅਜੋਕੇ ਤਕਨਾਲੋਜੀ ਦੇ ਦੌਰ 'ਚ ਲੋਕ ਵੀ ਮਸ਼ੀਨਾਂ ਦੇ ਗੁਲਾਮ ਬਣ ਗਏ ਹਨ ਤੇ ਆਪਣੇ ਸਰੀਰ ਨੂੰ ਫਿੱਟ ਰੱਖਣ ਲਈ ਵੀ ਉਹ ਮੁਸ਼ਕਲ ਨਾਲ ਸਮਾਂ ਕੱਢ ਰਹੇ ਹਨ। ਯੋਗ ਸਰੀਰ ਨੂੰ ਤੰਦਰੁਸਤ ਰੱਖਣ ਦੀ ਇਹੋ ਜਿਹੀ ਵਿਧੀ ਹੈ, ਜਿਸ ਨਾਲ ਅਸੀਂ ਘੱਟ ਸਮੇਂ ਅਤੇ ਥੋੜ੍ਹੀ ਥਾਂ ਵਿੱਚ ਹੀ ਇਸ ਨਾਲ ਜੁੜੀਆਂ ਕਿਰਿਆਵਾਂ ਕਰਕੇ ਖੁਦ ਨੂੰ ਰਿਸ਼ਟ-ਪੁਸ਼ਟ ਰੱਖ ਸਕਦੇ ਹਾਂ। ਯੋਗ ਦੀਆਂ ਕਿਰਿਆਵਾਂ ਰਾਹੀਂ ਜਿੱਥੇ ਮਨੁੱਖ ਦੀਆਂ ਅੰਦਰੂਨੀ ਪ੍ਰਣਾਲੀਆਂ ਨੂੰ ਭਰਪੂਰ ਲਾਭ ਮਿਲਦਾ ਹੈ ਤੇ ਅੰਦਰੂਨੀ ਅੰਗਾਂ ਦੀ ਕਸਰਤ ਹੁੰਦੀ ਹੈ, ਉੱਥੇ ਹੀ ਖਤਰਨਾਕ ਬਿਮਾਰੀਆਂ ਤੋਂ ਵੀ ਛੁਟਕਾਰਾ ਮਿਲਦਾ ਹੈ। ਸਰੀਰ ਨੂੰ ਰੱਖ ਸਕਦਾ ਰੋਗ ਮੁਕਤ। ਯੋਗ ਦਾ ਖੇਤਰ ਬਹੁਤ ਵਿਸ਼ਾਲ ਹੈ ਤੇ ਅਨੇਕਾਂ ਆਸਣ ਇਹੋ ਜਿਹੇ ਹਨ, ਜਿਨ੍ਹਾਂ ਨੂੰ ਮਨੁੱਖ ਆਪਣੇ ਘਰ ਦੇ ਚੌਗਿਰਦੇ 'ਚ ਹੀ ਕਰਕੇ ਖੁਦ ਨੂੰ ਰੋਗ ਮੁਕਤ ਰੱਖ ਸਕਦਾ ਹੈ ਤੇ ਆਪਣੇ ਸਰੀਰਕ ਢਾਂਚੇ ਨੂੰ ਆਕਰਸ਼ਕ ਬਣਾ ਸਕਦਾ ਹੈ। ਅੱਜ ਯੋਗ ਆਸਣ ਤੇ ਇਸ ਨਾਲ ਜੁੜੀਆਂ ਸ਼ੁੱਧੀ ਕਿਰਿਆਵਾਂ ਲੋਕਾਂ ਦੀ ਪਹਿਲੀ ਪਸੰਦ ਬਣ ਗਈਆਂ ਹਨ, ਕਿਉਂਕਿ ਲੋਕ ਇਹਨਾਂ ਨੂੰ ਕਿਸੇ ਛੋਟੇ ਜਿਹੇ ਪਾਰਕ ਜਾਂ ਘਰ ਵਿੱਚ ਕਿਸੇ ਹਵਾਦਾਰ ਜਗ੍ਹਾ 'ਤੇ ਕਰਕੇ ਭਰਪੂਰ ਲਾਹਾ ਲੈ ਸਕਦੇ ਹਨ। ਜਦੋਂ ਕਰੋਨਾ ਦੀ ਭਿਆਨਕ ਬਿਮਾਰੀ ਨੇ ਲੋਕਾਂ ਨੂੰ ਮਹੀਨਾ ਤੱਕ ਘਰਾਂ 'ਚ ਕੈਦ ਕਰਕੇ ਰੱਖਿਆ, ਉਦੋਂ ਯੋਗਾ ਨੇ ਲੋਕਾਂ ਨੂੰ ਜਿੱਥੇ ਡਿਪਰੈਸ਼ਨ ਦਾ ਸ਼ਿਕਾਰ ਹੋਣ ਤੋਂ ਬਚਾਇਆ, ਉੱਥੇ ਹੀ ਇਸ ਬਿਮਾਰੀ ਤੋਂ ਬਚਣ ਲਈ ਵੀ ਸਹਾਇਤਾ ਕੀਤੀ। ਤਕਰੀਬਨ ਇੱਕ ਸਾਲ ਤੱਕ ਦੇਸ਼ ਦੇ ਸਕੂਲ ਬੰਦ ਰਹੇ ਤੇ ਸਕੂਲਾਂ ਦੇ ਸਰੀਰਕ ਸਿੱਖਿਆ ਅਧਿਆਪਕਾਂ ਨੇ ਜਿੱਥੇ ਬੱਚਿਆਂ ਨੂੰ ਔਨਲਾਈਨ ਮਾਧਿਅਮਾਂ ਰਾਹੀਂ ਯੋਗ ਕਿਰਿਆਵਾਂ ਕਰਨ ਨਾਲ ਜੋੜੀ ਰੱਖਿਆ, ਉੱਥੇ ਹੀ ਉਹਨਾਂ ਦੇ ਮਾਪਿਆਂ ਨੇ ਵੀ ਇਹਨਾਂ ਕਿਰਿਆਵਾਂ ਦਾ ਭਰਪੂਰ ਲਾਹਾ ਲਿਆ। ਬੱਚਿਆਂ ਲਈ ਫਾਇਦੇਮੰਦ। ਯੋਗ ਤਣਾਅ ਦਾ ਮੁਕਾਬਲਾ ਕਰਨ 'ਚ ਮਦਦ ਕਰਦਾ ਹੈ। ਜਦੋਂ ਬੱਚੇ ਖੁਦ ਨੂੰ ਸਿਹਤਮੰਦ ਰੱਖਣ, ਆਰਾਮ ਤੇ ਮਾਨਸਿਕ ਸ਼ਾਂਤੀ ਦੀ ਤਕਨੀਕ ਸਿੱਖਦੇ ਹਨ, ਤਾਂ ਉਹ ਜ਼ਿੰਦਗੀ ਦੀਆਂ ਚੁਣੌਤੀਆਂ ਨੂੰ ਆਸਾਨੀ ਨਾਲ ਮੈਨੇਜ ਕਰਨ ਦੀ ਸਮਰੱਥਾ ਵੀ ਪੈਦਾ ਕਰ ਲੈਂਦੇ ਹਨ। ਨਿਯਮਤ ਤੌਰ 'ਤੇ ਯੋਗ ਕਰਨ ਨਾਲ ਬੱਚਿਆਂ ਨੂੰ ਕਈ ਫਾਇਦੇ ਹਨ। ਯੋਗ ਉਹਨਾਂ ਦੇ ਸਰੀਰ ਨੂੰ ਲਚਕੀਲਾ, ਸ਼ਕਤੀਸ਼ਾਲੀ ਤੇ ਮਾਨਸਿਕ ਤੌਰ 'ਤੇ ਬਲਵਾਨ ਬਣਾਉਂਦਾ ਹੈ। ਰੁਜ਼ਗਾਰ ਦਾ ਬਣਿਆ ਸਾਧਨ। ਅੱਜ ਹਰ ਯੂਨੀਵਰਸਿਟੀ ਵਿੱਚ ਯੋਗਾ ਨਾਲ ਜੁੜੇ ਵੱਖ-ਵੱਖ ਕੋਰਸ ਕਰਵਾਏ ਜਾਂਦੇ ਹਨ ਤੇ ਸਕੂਲਾਂ ਕਾਲਜਾਂ ਵਿੱਚ ਯੋਗ ਅਧਿਆਪਕ ਭਰਤੀ ਕੀਤੇ ਜਾ ਰਹੇ ਹਨ। ਅੱਜ ਯੋਗ ਦੁਨੀਆ ਭਰ 'ਚ ਸਰੀਰਕ ਤੰਦਰੁਸਤੀ ਪ੍ਰਾਪਤ ਕਰਨ ਲਈ ਵਿਸ਼ੇਸ਼ ਸਾਧਨ ਬਣ ਗਿਆ ਹੈ ਤੇ ਮਨੁੱਖ ਨੂੰ ਸੁਚੱਜੀ ਜੀਵਨ ਜਾਂਚ ਸਿਖਾਉਣ 'ਚ ਭਰਪੂਰ ਯੋਗਦਾਨ ਪਾ ਰਿਹਾ ਹੈ। ਯੋਗਾ ਦਿਵਸ 21 ਜੂਨ।